ਫੋਨ ਕਰ ਲੈ ਇੱਕ ਵਾਰੀ ਵੀ ਕੀ ਜਵਾਬ ਦਿੰਦੇ ਅੱਗੋਂ। ਜੇ ਨਾ ਹੋਊਗਾ ਨਾ ਤਾਂ ਲਵਲੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਉਹਨੂੰ ਪਿੰਡ ਦੇ ਘੱਲ ਦੇ।
ਜੇ ਤਾਂ ਉਹਨਾਂ ਨੇ ਸਾਡੀ ਮੰਗ ਪੂਰੀ ਕਰਤੀ ਤਾਂ ਅਸੀਂ ਇਹਨੂੰ ਲੈ ਆਵਾਂਗੇ, ਜੇ ਉਹਨਾਂ ਨੇ ਸਾਡੀ ਮੰਗ ਪੂਰੀ ਨਾ ਨਾ ਕੀਤੀ, ਇਹ ਰਹੂਗੀ ਸਾਰੀ ਉਮਰ ਪੇਕੇ ਹੀ। ਫਿਰ ਪਾ ਕੱਪੜੇ ਇਹਦੇ ਤੇ ਮੈਂ ਵਿਚੋਲੇ ਨਾਲ ਗੱਲ ਕਰਕੇ ਨਾ ਆਉਂਦੀ ਆਂ।
ਮੈਂ ਤੇਰੇ ਕੱਪੜੇ ਲੱਗੀ ਪਾਉਣ ਤੇ ਚੱਲ ਆਪਣੇ ਪਿੰਡ ਅੱਜ।
ਲੈਣੀ ਆ। ਦੀਦੀ, ਮੇਰੀ ਗੱਲ ਸੁਣੋ, ਮੈਂ ਪਿੰਡ ਕੀ ਕਰਨਾ ਵਾ ਜਾ ਕੇ?
ਮੈਂ ਭਾਬੀ ਇੱਥੇ ਗੱਲ ਸੁਣਨ ਵਾਸਤੇ ਨਹੀਂ ਆਈ, ਠੀਕ?
ਦੀਦੀ ਵੇਖ ਲਓ, ਤੁਸੀਂ ਉਦੋਂ ਕਹਿੰਦੇ ਤੂੰ ਮੇਰੀ ਭੈਣਾਂ ਵਰਗੀ ਆ, ਫਿਰ ਤੁਸੀਂ ਇਦਾਂ ਕਿਉਂ ਕਰਨ ਦੇ ਆ ਮੇਰੇ ਨਾਲ?
ਤੂੰ ਭੈਣਾਂ ਵਾਲੇ ਕੰਮ ਨਹੀਂ ਕੀਤੇ।
ਇੱਥੋਂ ਬੱਸੇ ਬਹਿਣਾ ਵਾ, ਸਿੱਧਾ ਆਪਣੇ ਪਿੰਡ ਜਾ ਕੇ ਉਤਰਨਾ ਵਾ। ਨਾਲੇ ਨਾ ਬੱਸ ਦਾ ਟਾਈਮ ਹੋ ਹੀ ਗਿਆ ਵਾ। ਸੰਦੀਪ, ਜਾ ਇਹਨੂੰ ਗੇਟ ਤੱਕ ਕਰ ਆ।
ਦੀਦੀ ਵੇਖ ਲਓ, ਤੁਹਾਡੇ ਗਾੜੀ ਮੈਂ ਹੱਥ ਜੋੜਦੀ ਆ।
ਜਿੱਥੇ ਮਾਲਕ ਰੱਖਦਾ ਏ ਰਹਿਣਾ ਪੈਂਦਾ, ਜਿੱਥੇ ਮਾਲਕ ਰੱਖਦਾ ਏ ਰਹਿਣਾ ਪੈਂਦਾ।